ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਮੈਂ ਆਪ ਜੀ ਨੂੰ ਸਭ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਅਸੀਂ ਹਜੂ ਉਹ ਹੇਮਕੁੰਟ ਸਾਹਿਬ ਹੇਮਕੁੰਟ ਸਾਹਿਬ ਵਾਹਿਗੁਰੂ ਜੀ ਦਰਸ਼ਨ ਮੇਲੇ ਕਰਨ ਆਏ ਸੀਗੇ।
ਹੇਮਕੁੰਟ ਸਾਹਿਬ।
ਚਾਰ ਜਾਣੇ ਸੀ ਅਸੀਂ ਤੇ ਉਸ ਦੇ ਵਿੱਚ ਕੀ ਇਸ ਟਾਈਮ ਅਸੀਂ ਗੋਬਿੰਦ ਧਾਮ ਤੇ ਹਾਂ ਜੀ। ਗੋਬਿੰਦ ਧਾਮ ਤੋਂ ਹੈਲੀਪੈਡ ਤੇ ਉਧਰ ਮਾੜੀ ਨਿਗਾਹ ਕਰਾ ਦਿਓ ਪਹਿਲਾਂ, ਜਿਨ੍ਹਾਂ ਨੇ ਸਾਡੀ ਕਰਤੂਤ, ਜਿਹਨੇ ਸਾਡੇ ਨਾਲ ਕੀਤੀ। ਅਸੀਂ ਤਰਨ ਤਾਰਨ ਜ਼ਿਲ੍ਹੇ ਤੋਂ ਆਏ, ਪੱਟੀ ਤੋਂ ਆਏ ਹਾਂ ਜੀ, ਪੱਟੀ ਤੋਂ ਆਏ ਹਾਂ ਅਸੀਂ। ਇਹਨਾਂ ਗੁਰਦੁਆਰਾ ਸਾਹਿਬ ਨੇ ਇੱਕ ਬਣਾਈ ਹੋਈ ਨਾ ਇੱਥੇ ਇਹ ਸ- ਸੰਸਥਾ ਬਣਾਈ ਹੋਈ ਆ ਤੇ ਫਿਰ ਇੱਕ ਇਹਨਾਂ ਨੇ ਮੈਡੀਕਲ ਦਾ ਵੀ ਰੱਖਿਆ ਸਾਰਾ ਕੁਝ।
ਸੰਸਥਾ ਬਣਾਈ ਹੈ ਜੀ, ਮੈਡੀਕਲ ਕੈਂਪ ਲੱਗਿਆ ਜੀ
ਹਾਂਜੀ, ਕੈਂਪ ਲੱਗਾ ਹੋਇਆ ਨਾ ਇਹਨਾਂ ਦਾ। ਇਹਨਾਂ ਦੇ ਕੋਲ ਮੈਂ ਆਪਣਾ ਫਰੈਂਡ ਲੈ ਕੇ ਗਿਆ, ਜਿਸ ਨੂੰ ਕਿ ਥੋੜੀ ਸਾਹ ਦੀ ਪ੍ਰੋਬਲਮ ਆਈ, ਤੋ ਉਸ ਨੂੰ ਮੈਂ ਲੈ ਕੇ ਗਿਆ ਤੇ ਉਸਨੇ ਗੁਰਦੁਆਰੇ ਦੇ ਅੰਦਰ ਵੜਨ ਹੀ ਨਹੀਂ ਦਿੱਤਾ। ਇੱਕ ਲੜਕਾ ਕਹਿੰਦਾ, ਜਿਹੜਾ ਉੱਥੇ ਦਾ ਡਾਕਟਰ ਆ ਜੀ, ਕਹਿੰਦਾ ਮੇਰੇ ਕੋਲ ਆ ਟੀਕਾ ਨਹੀਂ ਹੈਗਾ, ਇੰਜੈਕਸ਼ਨ ਨਹੀਂ ਹੈਗਾ, ਤੇ ਇਹ ਤੂੰ ਸਰਕਾਰੀ ਹਸਪੀਟਲ ਇਹਨੂੰ ਲੈ ਜਾ ਸਿੱਧਾ। ਗੁਰਦੁਆਰੇ ਦੇ ਗੇਟ ਦੇ ਬਾਹਰ ਖਲੋ ਗਿਆ ਜੀ, ਮੈਨੂੰ ਐਂਟਰ ਨਹੀਂ ਹੋਣ ਦਿੱਤਾ ਉਸ ਬੰਦੇ ਨੇ ਜੀ। ਤੇ ਹੈਲੀਪੈਡ ਤੇ ਆਏ ਹਾਂ ਜੀ। ਅਸੀਂ ਇਹ ਮੰਗ ਕਰਨੇ ਹਾਂ ਕਿ ਇਸ ਵੀਰ ਦੀ ਬੋਡੀ ਨੂੰ ਇਸ ਵੀਰ ਦੀ ਬੋਡੀ ਨੂੰ ਵੀ ਹੈਲੀਪੈਡ ਤੋਂ ਲੈ ਡੈਥ ਹੋ ਗਈ ਆ ਲੜਕੇ ਦੀ,
ਡੈਥ ਹੋ ਗਈ ਆ ਲੜਕੇ ਦੀ, ਲੜਕੇ ਦੀ ਡੈਥ ਹੋ ਚੁੱਕੀ। ਇੱਕ ਮਿੰਟ,
ਗੁਰਦੁਆਰੇ ਦੇ ਗੇਟ ਦੇ ਉੱਤੇ।
ਡੈਥ ਹੋ ਗਈ ਆ ਵੀਰ ਦੀ। ਉਸ ਨੂੰ ਅਸੀਂ ਬੇਨਤੀ ਕੀਤੀ ਸੀਗੀ ਕਿ ਹੈਲੀਪੈਡ ਤੋਂ ਹੈਲੀਕਾਪਟਰ ਤੇ ਮੇਰੇ ਭਰਾ ਨੂੰ ਕਿ ਉੱਥੋਂ ਤੱਕ ਥੱਲੇ ਤੱਕ ਪਹੁੰਚਾਏ, ਸਾਡੀ ਗੱਡੀ ਤੱਕ ਪਹੁੰਚਾਇਆ ਜਾਵੇ ਥੱਲੇ ਤੱਕ।
ਬੇਨਤੀ ਕੀਤੀ ਸੀ ਪਰ ਇਹਨਾਂ ਨੇ ਨਹੀਂ ਮੰਨੀ।
ਬੇਨਤੀ ਕੀਤੀ, ਉਹਨਾਂ ਨੇ ਨਹੀਂ ਮੰਨੀ।